ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਅੱਜ ਦੀ ਵੀਡੀਓ 'ਚ ਗੱਲਬਾਤ ਹੋਵੇਗੀ ਨਰਮੇ ਦੀ ਫਸਲ ਬਾਰੇ। ਨਰਮੇ ਦੀ ਫਸਲ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ, ਜਿੱਥੇ ਸਰ੍ਹੋਂ ਵਾਲੇ ਖੇਤ ਸੀਗੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਕਣਕ ਤੋਂ ਬਾਅਦ ਨਰਮੇ ਦੀ ਬਿਜਾਈ ਸ਼ੁਰੂ ਹੋਵੇਗੀ। ਪਰ ਪਿਛਲੇ ਸਾਲਾਂ ਦੇ ਮੁਕਾਬਲੇ ਨਾਰਥ ਇੰਡੀਆ ਵਿੱਚ ਨਰਮੇ ਦੀ ਕਲਟੀਵੇਸ਼ਨ ਦਾ ਏਰੀਆ ਘਟ ਰਿਹਾ ਹੈਗਾ। ਕੋਈ ਸਮਾਂ ਸੀ ਜਦੋਂ ਇੱਥੇ ਬੀਜ ਪੂਰੇ ਨਹੀਂ ਹੋ ਰਹੇ ਸੀ, ਜਿਹੜਾ ਮਿਲਦਾ ਸੀ ਉਹੀ ਲਾ ਦਿੰਦੇ ਸੀ ਫਾਰਮਰ, 90 ਲੱਖ ਪੈਕਟ ਦੀ ਡਿਮਾਂਡ ਸੀ। ਪਰ ਅੱਜ ਮਾਰਕੀਟ ਬਹੁਤ ਸ਼ਰਿੰਕ ਹੋ ਚੁੱਕੀ ਹੈ, ਬਹੁਤ ਏਰੀਆ ਘਟ ਚੁੱਕਿਆ ਹੈਗਾ, ਬਹੁਤ ਘੱਟ ਏਰੀਆ ਜਿਹੜਾ ਹੈਗਾ ਉਹ ਮੂੰਗ, ਗਵਾਰਾ, ਬਾਜਰੇ ਥੱਲੇ ਚਲਾ ਗਿਆ ਜਾਂ ਫਿਰ ਝੋਨੇ ਨੇ ਉਹ ਖੇਤਾਂ ਦੇ ਉੱਤੇ ਕਬਜ਼ਾ ਕਰ ਲਿਆ ਹੈਗਾ। ਝੋਨਾ ਫਸਲ ਇਸ ਤਰ੍ਹਾਂ ਦੀ ਹੈਗੀ ਆ ਵੀ ਜਿੱਥੇ ਇੱਕ ਵਾਰ ਚਲੀ ਜਾਂਦੀ ਹੈ, ਉੱਥੇ ਇਸ ਨੂੰ ਬਾਹਰ ਕੱਢਣਾ ਬਹੁਤ ਔਖਾ ਹੁੰਦਾ, ਕਿਉਂਕਿ ਇਹਦੇ ਵਿੱਚ ਵਰਾਇਟੀ ਬਹੁਤ ਜ਼ਿਆਦਾ ਹੈ, ਇਹਦੇ ਵਿੱਚ ਟਾਈਮ ਪੀਰੀਅਡ ਦੀ ਐਡਜਸਟਮੈਂਟ ਬਹੁਤ ਜ਼ਿਆਦਾ ਹੈ ਅਤੇ ਝਾੜ ਵੀ ਇਹਦੇ ਵਿੱਚ 80% ਝਾੜ ਆ ਜਿਹੜਾ ਉਹ ਸਟੇਬਲ ਰਹਿੰਦਾ ਤੁਹਾਡੀ ਮਿਹਨਤ ਦੇ ਉੱਤੇ। ਪਰ ਬਹੁਤ ਸਾਰੇ ਕੁਦਰਤੀ ਰਿਸੋਰਸ ਨੂੰ ਤੁਹਾਡੇ ਨੂੰ ਇਹ ਖਾਂਦਾ ਵੀ ਹੈਗਾ, ਜਿੱਥੇ ਕਮੀ ਆ ਉੱਥੇ ਆਪਾਂ ਨੂੰ ਦੁਬਾਰਾ ਹੀ ਨਰਮੇ ਸ਼ਿਫਟ ਹੋਣਾ ਪੈਂਦਾ। ਪਰ ਬਹੁਤ ਸਾਰੇ ਖੇਤ ਇੱਦਾਂ ਦੇ ਹੈਗੇ ਆ, ਬਹੁਤ ਸਾਰੇ ਕਾਲਜ ਆ ਰਹੇ, ਬਹੁਤ ਸਾਰੇ ਫਾਰਮਰ ਮਿਲ ਕੇ ਜਾਂਦੇ ਹੈਗੇ ਆ ਕਿ ਅਸੀਂ ਤਾਂ ਨਰਮਾ ਹੀ ਲਾ ਰਹੇ ਹੈਗੇ ਆ। ਨਰਮੇ ਦੀ ਵਿਉਂਤਬੰਦੀ ਦੇ ਨਾਲ ਜੁੜੀ ਹੋਈ ਇਹ ਵੀਡੀਓ ਹੈਗੀ ਆ। ਆਉਣ ਵਾਲੇ ਦਿਨਾਂ ਵਿੱਚ ਜੇਕਰ ਤੁਸੀਂ ਨਰਮੇ ਦੀ ਬਿਜਾਈ ਕਰ ਰਹੇ ਹੋ ਤਾਂ ਇਸ ਵਾਰੀ ਕੁਝ ਖਾਸ ਪ੍ਰਬੰਧਨ ਤੁਹਾਨੂੰ ਕਰਨਾ ਪੈਣਾ। ਇਹ ਵੀਡੀਓ ਕਾਪੀ ਪੈਨ ਲੈ ਕੇ ਦੇਖ ਲਓ, ਇਹਨੂੰ ਨੋਟ ਕਰ ਲਿਓ, ਕਿਉਂਕਿ ਕਈ ਵਾਰੀ ਕੀ ਹੁੰਦਾ, ਸੋਸ਼ਲ ਮੀਡੀਆ 'ਤੇ ਜਾਣਕਾਰੀ ਹਰ ਇੱਕ ਫ੍ਰੀ ਮਿਲਦੀ ਹੈ, ਚਾਹੇ ਸਿਹਤ ਦੇ ਨਾਲ ਸੰਬੰਧੀ ਹੈ, ਚਾਹੇ ਸਰੀਰ ਦੇ ਨਾਲ ਸੰਬੰਧੀ ਹੈ, ਚਾਹੇ ਖੇਤਾਂ ਦੇ ਨਾਲ ਸੰਬੰਧਿਤ ਹੈ, ਚਾਹੇ ਕਿਸੇ ਵੀ ਹੋਰ ਟੈਕਨੀਕਲ ਜਾਣਕਾਰੀ ਹੈ, ਮਸ਼ੀਨਰੀ ਦੇ ਨਾਲ ਸੰਬੰਧਿਤ ਆ। ਤਾਂ ਜੇਕਰ ਤੁਹਾਨੂੰ ਉਹ ਜਾਣਕਾਰੀ ਸਮਝ ਆਉਂਦੀ ਹੈਗੀ ਹੈ ਤਾਂ ਤੁਹਾਨੂੰ ਉਸ ਤੋਂ ਫਾਇਦਾ ਲੈ ਲੈਣਾ ਚਾਹੀਦਾ ਹੈਗਾ। ਪਰ ਫ੍ਰੀ ਦੇ ਵਿੱਚ ਮਿਲੀ ਹੋਈ ਚੀਜ਼ ਦੀ ਮੈਨੂੰ ਲੱਗਦਾ ਆਪਾਂ ਸੋਨੇ ਦੀ ਵੀ ਕਦਰ ਨਾ ਕਰੀਏ ਤੇ ਜਾਣਕਾਰੀ ਤਾਂ ਇੱਕ ਇਹਨੂੰ ਹਜ਼ਮ ਕਰਨਾ, ਲਾਗੂ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ। ਅੱਜ ਦੇ ਸਮੇਂ ਲੋੜ ਹੈਗੀ ਆ ਕਿ ਆਪਾਂ ਆਪਣੇ ਖੇਤਾਂ ਦੀ ਪਹਿਲਾਂ ਤਾਂ ਰਿਪੋਰਟ ਆਪਣੇ ਕੋਲ ਹੋਣੀ ਚਾਹੀਦੀ ਹੈ। ਨਰਮਾ ਫਸਲ ਗਰਮੀਆਂ ਦੀ ਹੈ ਅਤੇ ਗਰਮੀਆਂ ਦੇ ਵਿੱਚ ਪੋਟਾਸ਼ ਆ ਜਿਹੜਾ ਤੱਤ ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਇੱਕ ਫਸਲ ਦੇ ਲਈ, ਸੋਕੇ ਨੂੰ ਸਹਾਰਨ ਦੇ ਲਈ, ਪਲਾਂਟ ਦੇ ਵਿੱਚ, ਪੌਦੇ ਦੇ ਵਿੱਚ ਪਾਣੀ ਦੀ ਮਿਕਦਾਰ ਨੂੰ ਬਣਾ ਕੇ ਰੱਖਣ ਦੇ ਲਈ ਪੋਟਾਸ਼ੀਅਮ ਤੱਤ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਜੇ ਤੁਹਾਡੇ ਖੇਤਾਂ ਦੇ ਵਿੱਚ ਕਮੀ ਹੈਗੀ ਆ ਤਾਂ ਬਿਜਾਈ ਦੇ ਸਮੇਂ ਮੁਕੰਮਲ ਪੋਟਾਸ਼ ਅਤੇ DAP ਪਾ ਦੇਣੀ ਚਾਹੀਦੀ ਹੈਗੀ ਆ। ਇੱਕ ਲਾਸਟ ਟਾਈਮ ਦਾ ਤੁਹਾਡੇ ਨਾਲ ਤਜਰਬਾ ਸਾਂਝਾ ਕਰ ਰਹੇ ਹਾਂ, ਕਿਉਂਕਿ ਤਜਰਬੇ ਖੇਤਾਂ 'ਚੋਂ ਆਉਂਦੇ ਆ ਅਤੇ ਜਿਹੜੇ ਉਸ ਖੇਤਾਂ 'ਚੋਂ ਆਉਂਦੇ ਆ ਜਿਹੜੇ ਕੁਝ ਕਿਸਾਨ ਸਿਰ ਕੱਢਵੇਂ ਹੁੰਦੇ ਆ, ਜਿਨ੍ਹਾਂ ਨੇ ਕੁਝ ਰਿਸਕ ਹੰਢਾਈ ਹੁੰਦੀ ਹੈ, ਜਿਹੜੇ ਕਿ ਡਿਪਾਰਟਮੈਂਟ ਦੇ ਨਾਲ ਵੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਦੇ ਆ ਸਾਇੰਟੀਫਿਕ ਤਰੀਕੇ ਦੇ ਨਾਲ। ਤਾਂ ਜੇਕਰ ਤੁਹਾਡੇ ਕੋਲੇ ਬਹੁਤ ਨੋਰਮਲ ਮਸ਼ੀਨਰੀ ਹੈ, ਨੋਰਮਲ ਨਰਮੇ ਵਾਲੀ ਤਵਿਆਂ ਵਾਲੀ ਮਸ਼ੀਨ ਹੈਗੀ ਆ, ਤਾਂ ਉਸੇ ਹੀ ਮਸ਼ੀਨ ਦੇ ਨਾਲ ਤੁਸੀਂ ਮਸ਼ੀਨ ਦੇ ਉੱਤੇ ਇੱਕ ਬੰਦਾ ਬੈਠੋ, ਉਹਦੇ ਤਿੰਨੇ ਪੁਰਾਂ ਨੂੰ ਇਕੱਠਾ ਕਰੋ ਅਤੇ ਪਹਿਲਾਂ ਤੁਸੀਂ 4 ਇੰਚ ਡੂੰਘੀ ਮਸ਼ੀਨ ਲਾ ਕੇ ਸਿਰਫ ਖਾਦ ਦੀ ਬਿਜਾਈ ਕਰ ਦਿਓ, ਜਿਹਦੇ ਵਿੱਚ ਕਿਉਂਕਿ ਅੱਜ ਕੱਲ੍ਹ ਮਲਟੀ ਮਾਈਕਰੋਨਿਊਟਰਨ ਵਾਲੀਆਂ ਖਾਦਾਂ ਆ ਚੁੱਕੀਆਂ ਹੈਗੀਆਂ, ਜਿਹਦੇ ਵਿੱਚ ਸਲਫਰ, ਪੋਟਾਸ਼ੀਅਮ, ਕੈਲਸ਼ੀਅਮ, ਮੈਗਨੀਸ਼ੀਅਮ ਹੁੰਦਾ। ਜਿੱਦਾਂ ਮਾਰਕੀਟ 'ਚ ਮੋਸੇਕ ਦਾ ਕਾਰਗਿਲ ਦੇ ਨਾਮ ਤੋਂ ਕੇ-ਮੈਗ ਆ ਰਿਹਾ ਹੈਗਾ, ਆਈਸੀਲ ਦਾ ਪੋਲੀਸਲਫੇਟ ਆ ਰਿਹਾ, ਜਾਂ ਕਿਸੇ ਹੋਰ ਕੰਪਨੀ ਦਾ ਵੀ ਕੋਈ ਹੋਰ ਇਹ ਤੱਤਾਂ ਵਾਲੀ ਖਾਦ ਆਉਂਦੀ ਹੋਊਗੀ। ਉਹ ਖਾਦ ਦੇ ਨਾਲ ਤੁਸੀਂ DAP ਲੈਣੀ ਹੈਗੀ ਹੈ 20 ਤੋਂ 25 ਕਿੱਲੋ, ਠੀਕ ਹੈ। ਦੋਨਾਂ ਖਾਦਾਂ ਨੂੰ ਮਿਕਸ ਕਰਨਾ ਹੈਗਾ ਅਤੇ ਨਰਮੇ ਵਾਲੀ ਮਸ਼ੀਨ ਦੇ ਨਾਲ ਹੀ ਤੁਸੀਂ ਡੂੰਘੀ ਬਿਜਾਈ ਕਰ ਦੇਣੀ ਹੈਗੀ 4 ਇੰਚ ਡੂੰਘੀ ਸ਼ਾਮ ਦੇ ਸਮੇਂ।
ਬੀਜ ਨੂੰ ਟਰੀਟ ਕਰੋ। ਨਰਮੇ ਦੇ ਬੀਜ ਨੂੰ 2 ਤੋਂ 2.5 ਪੈਕਟ ਪ੍ਰਤੀ ਏਕੜ ਵਰਤਨੇ ਹੀ ਵਰਤਨੇ ਹੈਗੇ ਆ। ਪਛੇਤੀ ਬਿਜਾਈ ਦੇ ਵਿੱਚ ਆਪਾਂ ਹੋਰ ਦੇਖਾਂਗੇ, ਪਰ ਨਰਮੇ ਦੇ ਬੀਜ ਨੂੰ ਸੋਧ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜਾ ਪਹਿਲਾਂ ਲੱਗਿਆ ਹੁੰਦਾ ਕਾਰਬੋਕਸਿਨ ਥੀਰਮ ਲੱਗਿਆ ਹੋਇਆ, ਫੰਗੀਸਾਈਡ ਲੱਗਿਆ ਹੋਇਆ, ਪਰ ਆਪਾਂ ਉਸ ਦੇ ਉੱਤੇ ਫੁਲਵਿਕ ਹਿਊਮਿਕ ਐਸਿਡ ਦੀ ਕੋਟਿੰਗ ਕਰਨੀ ਹੈਗੀ ਆ। ਪ੍ਰਤੀ ਪੈਕਟ ਤੁਸੀਂ ਮਾਰਕੀਟ 'ਚ ਲਓ, ਇੱਕ ਪੈਕਟ ਦੇ ਹਿਸਾਬ ਦੇ ਨਾਲ ਤੁਸੀਂ 5 ਤੋਂ 10 ml ਜਾਂ 5 ਤੋਂ 10 ਗ੍ਰਾਮ, ਜਿਵੇਂ ਟਾਟਾ ਦਾ ਰੈਲੀ ਗੋਲਡ ਆਉਂਦਾ ਹੈਗਾ SP 100 gram ਦੀ ਪੈਕਿੰਗ ਵਾਲਾ, ਉਹਦੇ ਵਿੱਚ ਹੀ ਮਾਈਕੋਰਾਈਜ਼ਾ ਹੁੰਦਾ, ਉਹਦੇ ਵਿੱਚ ਹੀ ਅਮੀਨੋ ਐਸਿਡ ਅਤੇ ਫੁਲਵਿਕ ਐਸਿਡ ਹੁੰਦਾ, ਹਿਊਮਿਕ ਐਸਿਡ ਹੁੰਦਾ। ਅਤੇ ਇਸੇ ਤਰੀਕੇ ਦੇ ਨਾਲ ਹੀ ਜੇ ਨਹੀਂ ਮਿਲਦਾ ਹੈਗਾ ਤਾਂ PI ਦਾ ਹਿਊਮੀਸੋਲ ਆਉਂਦਾ ਹੈਗਾ, ਜਿਹੜਾ ਕਾਫੀ ਸਾਲਾਂ ਤੋਂ ਮੈਂ ਦੁਬਾਰਾ ਦੁਬਾਰਾ ਤੇ ਤੌਰ 'ਤੇ ਦੱਸ ਰਿਹਾ ਹੈਗਾ। ਸ਼ੁਰੂਆਤ ਦੇ ਵਿੱਚ ਜਰਮੀਨੇਸ਼ਨ 'ਚ ਪ੍ਰੋਬਲਮ ਨਹੀਂ ਆਵੇਗੀ। ਨਰਮੇ ਦੀ ਬਿਜਾਈ ਸਿਰਫ ਆਪਾਂ ਨੇ ਵੱਧੋ ਵੱਧ 2 ਇੰਚ ਡੂੰਘਾਈ 'ਤੇ ਬਿਜਾਈ ਕਰਨੀ, ਖਾਦ ਆਪਾਂ ਨੇ 4 ਇੰਚ ਡੂੰਘੀ ਬੀਜ ਦੇਣੀ ਹੈ, ਤਾਂ ਕਿ ਹਫ਼ਤਾ, ਡੇਢ ਹਫ਼ਤਾ, 2 ਹਫ਼ਤੇ ਤੱਕ ਜਦੋਂ ਖਾਦ ਦੇ ਕੋਲੇ ਨਰਮਾ ਜਾਵੇਗਾ, 4 ਪੱਤੇ ਦਾ ਹੋਵੇਗਾ, ਤਾਂ ਉਸ ਸਮੇਂ ਵਧੀ ਹੋਈ ਗਰਮੀ ਦੇ ਕਰਕੇ ਉਹਨੂੰ ਖਾਦਾਂ ਦਾ ਸੰਤੁਲਨ ਜਿਹੜਾ ਬਣਿਆ ਹੋਇਆ ਖੁਰਾਕ ਮਿਲੇਗਾ ਅਤੇ ਉਹ ਲੋ ਦੇ ਨਾਲ ਮੱਚੇਗਾ ਵੀ ਨਹੀਂ, ਰੂਟ ਬਣਾਉਣ ਦੇ ਵਿੱਚ ਆਪਣਾ ਜ਼ੋਰ ਲਾਵੇਗਾ। ਜਦੋਂ ਹੀ ਕੋਈ ਬਰਸਾਤ ਪਹਿਲਾਂ ਪਾਣੀ ਲੱਗਦਾ ਹੈਗਾ, ਉਹਦੇ ਨਾਲ ਤੁਸੀਂ ਯੂਰੀਆ ਦਿਓਗੇ ਤਾਂ ਉਹਦੇ ਨਾਲ ਪਲਾਂਟ ਜਿਹੜਾ ਹੈਗਾ ਆਪਣਾ ਮਿੱਟੀ ਦੇ ਵਿੱਚ ਪਕੜ ਜ਼ਿਆਦਾ ਮਜ਼ਬੂਤ ਬਣਾਏਗਾ ਅਤੇ ਖਾਦਾਂ ਜਿਹੜੀਆਂ ਹੈਗੀਆਂ ਉਹ ਫੁੱਲਾਂ ਆਉਣ ਤੱਕ ਬੂਟੇ ਨੇ ਪੂਰੀਆਂ ਕਰ ਲੈਣੀਆਂ ਹੈਗੀਆਂ। ਸਿਰਫ ਤੁਹਾਡੀ ਨਾਈਟ੍ਰੋਜਨ 'ਤੇ ਜਾਂ ਉੱਪਰਲੇ ਪਾਸੇ ਸਪਰੇਹਾਂ ਦਾ ਕੰਮ ਬਚੇਗਾ, ਜਿਹਦੇ ਕਰਕੇ ਹਰਾਪਣ ਨੋਰਮਲ ਰਹੇਗਾ। ਜੇਕਰ ਆਪਾਂ ਪਹਿਲੇ 50-60 ਦਿਨਾਂ ਤੋਂ ਬਾਅਦ ਉਹਦੇ ਵਿੱਚ DAP ਬਿਜਾਈ ਕਰਦੇ ਹਾਂ, ਪੋਟਾਸ਼ ਬਿਜਾਈ ਕਰਦੇ ਹਾਂ, ਕੋਈ ਸਲਫਰ ਪਾਈ ਜਾਂਦਾ ਹੁੰਦਾ, ਯੂਰੀਆ 'ਤੇ ਜ਼ਿੰਕ ਕੋਟ ਕਰੀ ਜਾਂਦਾ ਹੁੰਦਾ, ਤਾਂ ਉਹ ਖਾਦਾਂ ਕਾਫੀ ਸਮਾਂ ਲੇਟ ਹੋ ਚੁੱਕੀਆਂ ਹੁੰਦੀਆਂ, ਉਹਨਾਂ ਦਾ ਅਸਰ ਵੀ ਫਿਰ ਕਾਫੀ ਲੰਬਾ ਰਹਿੰਦਾ ਹੈਗਾ ਅਤੇ ਜ਼ਿਆਦਾ ਹਰੀ ਫਸਲ, ਜ਼ਿਆਦਾ ਸੰਘਣੀ ਫਸਲ ਦੇ ਉੱਤੇ ਸੁੰਡੀ ਦਾ ਆਉਣਾ ਜ਼ਿਆਦਾ ਹੁੰਦਾ ਹੈਗਾ। ਇੱਕ ਮੈਂ ਤਰਤੀਬ ਤੁਹਾਨੂੰ ਦੱਸ ਦਿਆਂ ਕਿ ਜਿਹੜੀ ਪਿਛਲੀ ਵਾਰ ਚੀਜ਼ ਨੋਟ ਕੀਤੀ ਗਈ ਹੈਗੀ ਆ ਕਿ ਸਭ ਤੋਂ ਵੱਧ ਜਿਹੜੀ ਸੁੰਡੀ ਆਈ ਹੈਗੀ ਸੰਘਣੇ ਨਰਮੇ ਨੂੰ ਆਈ ਹੈ। ਤੁਸੀਂ ਸੰਘਣਾ ਹੀ ਬੀਜਣਾ, ਪਰ ਪਹਿਲੇ 40 ਦਿਨ 'ਤੇ 60 ਦਿਨ 'ਤੇ 2 ਵਾਰ ਨਰਮੇ ਨੂੰ ਬਿਰਲਾ ਕਰਨਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਡੇ ਪਹਿਲਾਂ ਹੀ ਖੇਤ ਚੰਗੇ ਆ, ਨਹਿਰੀ ਪਾਣੀ ਦੀ ਅਵੇਲੇਬਿਲਟੀ ਹੈਗੀ ਆ, ਤਾਂ ਤੁਸੀਂ ਨਰਮਾ 4 ਪਾੜੇ 'ਤੇ ਬੀਜੋ, ਘੱਟੋ ਘੱਟ 3.5 ਫੁੱਟ ਪਾੜੇ 42 ਇੰਚ 'ਤੇ ਤੁਸੀਂ ਬਿਜਾਈ ਕਰੋ ਉੱਤਰ ਦੱਖਣ। ਜੇਕਰ ਤੁਸੀਂ 4 ਪਾੜੇ ਦਾ ਨਰਮਾ ਬੀਜ ਰਹੇ ਹੋ, ਬੀਜ ਦੀ ਮਾਤਰਾ ਵੀ ਵਧਾ ਰਹੇ ਹੈਗੇ ਹੋ, ਤਾਂ ਫਿਰ ਤੁਹਾਨੂੰ ਸਪਰੇਹਾਂ ਦੇ ਨਾਲ ਥੋੜ੍ਹੀ ਖੱਜਲ ਖੁਆਰੀ ਜ਼ਿਆਦਾ ਕਰਨੀ ਪਵੇਗੀ, ਮਿਹਨਤ ਜ਼ਿਆਦਾ ਕਰਨੀ ਪਵੇਗੀ। ਉਹਦਾ ਰਿਜ਼ਲਟ ਕਿਵੇਂ ਆਵੇਗਾ ਕੁਛ ਨਹੀਂ ਕਿਹਾ ਜਾ ਸਕਦਾ। ਵਿਰਲੇ ਨਰਮੇ ਦੇ ਉੱਤੇ ਨਰਮੇ ਦੀ ਸਮੈਲ ਚੇਂਜ ਹੁੰਦੀ ਰਹਿੰਦੀ ਹੈ, ਨਰਮੇ ਦੀ ਜਿਹੜੀ ਸੁਗੰਧ ਹੈਗੀ ਆ ਉਹ ਹਵਾ ਜ਼ਿਆਦਾ ਕ੍ਰੋਸ ਕਰਦੀ ਆ, ਉਹ ਨੋਰਮਲ ਰਹਿੰਦੀ ਹੈਗੀ ਆ। ਉੱਥੇ ਜਿਹੜਾ ਤੁਹਾਡਾ ਗੁਲਾਬੀ ਸੁੰਡੀ ਦਾ ਪਤੰਗਾ ਹੈਗਾ ਉਹ ਬਹੁਤ ਘੱਟ ਆਉਂਦਾ ਹੈਗਾ। ਦਿਨ ਦੇ ਸਮੇਂ ਉਹਨੇ ਪੱਤਿਆਂ ਦੇ ਥੱਲੇ ਲੁਕਣਾ ਹੁੰਦਾ, ਉਸ ਨੂੰ ਗਰਮ ਹਵਾਵਾਂ ਮਿਲਣਗੀਆਂ ਤੇ ਉਹ ਨਹੀਂ ਲੁਕੇਗਾ, ਉਹ ਕਿਸੇ ਹੋਰ ਜਗ੍ਹਾ ਨੂੰ ਜਾ ਕੇ ਆਪਦਾ ਘਰ ਬਣਾਏਗਾ। ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਰ ਇਹਨਾਂ ਦਿਨਾਂ ਦੇ ਵਿੱਚ ਜਿੰਨਾ ਖੇਤਾਂ ਦੇ ਵਿੱਚ ਬਿਲਕੁਲ ਵੀ ਨਹਿਰੀ ਪਾਣੀ ਨਹੀਂ ਲੱਗਦਾ, ਤਾਂ 8 ਕਨਾਲ ਦੇ ਏਕੜ ਵਿੱਚ ਤੁਸੀਂ 2 ਤੋਂ 2.5 ਪੈਕਟ ਤੱਕ ਵਰਤ ਸਕਦੇ ਹੋ। ਪਰ ਇੱਕ ਇਹ ਫਾਰਮੂਲਾ ਮੇਰੇ ਕਹਿਣ 'ਤੇ ਤੁਸੀਂ ਥੋੜ੍ਹੇ ਏਰੀਏ ਜ਼ਰੂਰ ਵਰਤ ਕੇ ਦੇਖਿਓ ਕਿ ਉਸੇ ਹੀ ਮਸ਼ੀਨ ਦੇ ਨਾਲ ਹੱਥਾਂ ਦੇ ਨਾਲ ਤੁਸੀਂ ਖਾਦ ਪਾ ਦਿਓ ਉਹਨਾਂ ਹੀ ਪੋਰਾਂ ਦੇ ਵਿੱਚ। 4 ਇੰਚ ਡੂੰਘੀ ਪਹਿਲਾਂ ਖਾਦ ਬਿਜਾਈ ਕਰ ਦਿਓ। ਜਿਹੜੀਆਂ 4 ਤੱਤਾਂ ਵਾਲੀਆਂ ਖਾਦਾਂ ਇਕੱਠੀਆਂ ਆਉਂਦੀਆਂ ਹੈਗੀਆਂ, ਸਲਫਰ, ਕੈਲਸ਼ੀਅਮ, ਮੈਗਨੀਸ਼ੀਅਮ, ਪੋਟਾਸ਼ੀਅਮ, ਤੇ ਨਾਲ ਤੁਸੀਂ DAP ਲੈ ਲੈਣੀ ਹੈਗੀ, ਉਹਦੇ ਵਿੱਚ ਫਾਸਫੋਰਸ ਤੇ ਤੁਹਾਨੂੰ ਨਾਈਟ੍ਰੋਜਨ ਮਿਲ ਜਾਣਾ ਹੈਗਾ। ਜਦੋਂ 6 ਤੱਤਾਂ ਵਾਲੀ ਖਾਦ ਤੁਸੀਂ 4 ਇੰਚ ਤੇ ਬਿਜਾਈ ਕਰਤੀ, ਤਾਂ ਉਸ ਦੇ ਉੱਪਰ ਤੁਸੀਂ 2 ਇੰਚ ਤੇ ਸੇਮ ਦਿਨ ਖੇਤ ਤਿਆਰੀ ਕਰਨ ਤੋਂ ਬਾਅਦ ਮਾਰਨਿੰਗ ਤੁਸੀਂ ਸਵੇਰ ਦੇ ਸਮੇਂ ਖਾਦ ਬਿਜਾਈ ਕਰਦੇ ਹੋ, ਸ਼ਾਮ ਦੇ ਸਮੇਂ ਤੁਸੀਂ ਨਰਮਾ ਬਿਜਾਈ ਕਰੋਗੇ ਤਾਂ ਬਹੁਤ ਸੋਹਣੇ ਰਿਜ਼ਲਟ ਤੁਹਾਨੂੰ ਮਿਲਣਗੇ, ਕਿਉਂਕਿ DAP ਖਾਦ ਜੜ੍ਹ ਤੋਂ ਦੂਰ ਪਈ ਹੋਵੇ ਤਾਂ ਇਹ ਮਿੱਟੀ ਰਹਿੰਦੀ ਹੈ, ਇਹ ਮਿਲਦੀ ਨਹੀਂ ਹੈਗੀ, ਇਹਨੂੰ ਨਦੀਨ ਖਾਂਦੇ ਆ, ਇਹ ਬੂਟੇ ਦੀ ਪਹੁੰਚ ਤੋਂ ਦੂਰ ਰਹਿੰਦੀ ਹੈਗੀ ਹੈ। ਜਦੋਂ ਕੋਲੇ ਹੋਵੇਗੀ ਤਾਂ ਬੂਟੇ ਦੀ ਗਰੋਥ ਆ ਜਿਹੜੀ ਜੜ੍ਹ ਦੀ, ਉਹ ਵਧੀਆ ਹੋਵੇਗੀ। ਤਾਂ ਆਉਣ ਵਾਲੇ ਦਿਨਾਂ ਦੇ ਵੀ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਾਂਗੇ, ਪਰ ਅੱਜ ਦੇ ਦਿਨਾਂ ਦੇ ਵਿੱਚ ਇੱਕ ਜਾਣਕਾਰੀ ਹੋਰ ਤੁਸੀਂ ਇਹਦੇ ਵਿੱਚ ਐਡ ਕਰ ਲਓ, ਮੈਂ ਪਹਿਲਾਂ ਭੁੱਲ ਗਿਆ ਵੀਡੀਓ ਦੇ ਵਿੱਚ ਬੋਲਣੀ, ਕਿ ਕਪਾਹਾਂ ਦੇ ਵਿੱਚ ਵੀ ਤੇ ਨਰਮੇ ਦੇ ਵਿੱਚ ਵੀ ਜਰਮੀਨੇਸ਼ਨ ਦੀ ਪ੍ਰੋਬਲਮ ਆ ਰਹੀ ਹੈ, ਅੱਗੇ ਵੀ ਆ ਸਕਦੀ ਹੈ, ਕਿਉਂਕਿ ਜਿਹੜਾ ਬੀਜ ਤਿਆਰ ਹੁੰਦਾ ਹੈਗਾ ਉਹ ਤੇਲੰਗਾਨਾ ਦੇ ਵਿੱਚ ਤਿਆਰ ਹੁੰਦਾ, ਆਂਧਰਾ ਦੇ ਵਿੱਚ ਤਿਆਰ ਹੁੰਦਾ, ਥੋੜ੍ਹਾ ਬਹੁਤ ਮਹਾਰਾਸ਼ਟਰ ਗੁਜਰਾਤ 'ਚ ਤਿਆਰ ਹੁੰਦਾ ਹੈਗਾ। ਤਾਂ ਇਹਨਾਂ ਸਟੇਟਾਂ ਦੇ ਵਿੱਚ ਜਿਹੜਾ ਲਾਸਟ ਟਾਈਮ ਕਾਟਨ ਦੇ ਟਾਈਮ ਵਿੱਚ ਕਾਫੀ ਉਥਲ ਪੁਥਲ ਰਹੀ ਹੈ ਮੌਸਮ ਦੀ, ਅਤੇ ਬਰਸਾਤਾਂ ਕਰਕੇ, ਬੈਕਟੀਰੀਅਲ ਇਨਫੈਕਸ਼ਨ ਕਰਕੇ ਕਾਫੀ ਜਰਮੀਨੇਸ਼ਨ ਲੋਸ ਹੋਇਆ। PAU, HAU ਅਤੇ ਹੋਰ ਕਾਫੀ ਕੰਪਨੀਆਂ ਦੇ ਬੀਜ ਦੀ ਜਰਮੀਨੇਸ਼ਨ ਬਹੁਤ ਘਟੀ ਹੋਈ ਹੈ। ਤੁਸੀਂ ਪਹਿਲਾਂ ਹੀ ਬਿਜਾਈ ਕਰਨ ਤੋਂ ਘੱਟੋ ਘੱਟ 4 ਦਿਨ ਪਹਿਲਾਂ ਇੱਕ ਨੈਪਕਿਨ ਪੇਪਰ ਦੇ ਵਿੱਚ ਗਿੱਲਾ ਕਰਕੇ ਉਸਨੂੰ ਉਹਦੇ ਵਿੱਚ ਲੀਰ ਰੱਖੋ, ਕੱਪੜਾ ਰੱਖੋ, ਉਹਦੇ ਵਿੱਚ ਬੀਜ ਦੀ ਮਾਤਰਾ ਰੱਖੋ, ਤੁਸੀਂ 10 ਤੋਂ 20, 25, 30 ਵੀ ਬੀਜ ਰੱਖ ਸਕਦੇ ਹੋ। ਉਸ ਨੂੰ ਗਿੱਲਾ ਕਰੋ, 24 ਘੰਟੇ ਪੂਰਾ ਗਿੱਲਾ ਰੱਖੋ, ਦੁਬਾਰਾ ਫਿਰ ਉਹਨੂੰ ਗਿੱਲਾ ਕਰੋ। 72 ਘੰਟੇ ਦੇ ਵਿੱਚ ਤੁਹਾਨੂੰ ਸੀਡ ਦੇ ਵਿੱਚੋਂ ਜਰਮੀਨੇਸ਼ਨ ਦਿਖਾਈ ਦੇਵੇਗੀ। ਜਰਮੀਨੇਸ਼ਨ ਬਿਜਾਈ ਕਰਨ ਤੋਂ ਪਹਿਲਾਂ ਹੀ ਟੈਸਟ ਕਰ ਲੈਣੀ ਤੁਹਾਡਾ ਪਹਿਲਾ ਕਦਮ ਹੈ। ਕਿਤੇ ਇਹ ਨਾ ਹੋਵੇ ਤੁਸੀਂ ਬਿਜਾਈ ਕਰਦੇ ਹੋ 8-10 ਕਿੱਲੇ ਇਕੱਠੇ ਤੇ ਮੁੜ ਕੇ ਉਹ ਖੇਤ ਉੱਗਰੇ ਨਾ, ਤੇ ਮੁੜ ਕੇ ਤੁਹਾਨੂੰ ਉਹਦੀ ਕਿਸੇ ਨੇ ਭਰਪਾਈ ਨਹੀਂ ਕਰਨੀ ਹੈਗੀ। ਹਾਂ, ਪੰਜਾਬ ਦੇ ਵਿੱਚ ਲਾਸਟ ਟਾਈਮ ਸਬਸਿਡੀ ਸੀਗੀ 33% ਬੀਜਾਂ ਦੇ ਉੱਪਰ, ਤੇ ਜੇ ਇਸ ਵਾਰ ਵੀ ਆਉਂਦੀ ਹੈ, ਇਸ ਵਾਰੀ 50 ਦਾ ਜਿਹੜਾ ਰਿਕਮੈਂਡੇਸ਼ਨ ਗਈ ਹੋਈ ਹੈ ਸਰਕਾਰ ਵੱਲ, ਪਰ ਕੋਡ ਲੱਗਿਆ ਹੋਇਆ, ਹੋ ਸਕਦਾ ਹੋਵੇ, ਹੋ ਸਕਦਾ ਨਾ ਅਪਰੂਵ ਹੋਵੇ। ਪਰ ਜੇਕਰ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਆਉਂਦੀ ਹੈ ਤਾਂ ਜਿਹੜੀ ਕਾਟਨ ਦੀ ਆਪਾਂ ਪਲੇਲਿਸਟ ਬਣਾਈ ਹੈ 2024 ਦੀ, ਉਹਦੇ ਵਿੱਚ ਲਗਾਤਾਰ ਆਪਾਂ ਵੀਡੀਓ ਕੰਟੈਂਟ ਅਪਡੇਟ ਕਰਦੇ ਰਹਾਂਗੇ। ਤੁਸੀਂ ਬਣੇ ਰਹੋ ਤੇ ਮੈਨੂੰ ਜ਼ਰੂਰ ਦੱਸਿਓ ਵੀ ਤੁਸੀਂ ਕਿਸ ਏਰੀਏ ਤੋਂ ਵੀਡੀਓ ਦੇਖ ਰਹੇ ਹੋ ਤੇ ਕਿੰਨਾ ਨਰਮਾ ਬਿਜਾਈ ਕਰ ਰਹੇ ਹੋ। ਆਉਣ ਵਾਲੀਆਂ ਸਮੇਂ ਦੇ ਵਿੱਚ ਇੱਕ ਵੀਡੀਓ ਕਾਟਨ ਦੀਆਂ ਕਿਸਮਾਂ ਤੇ ਵੀ ਬਣਾ ਰਹੇ ਹਾਂ, ਜ਼ਰੂਰ ਦੱਸਿਓ ਅਗਰ ਉਹ ਵੀਡੀਓ ਆਪਾਂ ਜਲਦੀ ਹੀ ਅਪਡੇਟ ਕਰਾਂਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, thank you.